ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ ਹੀ ਪੰਜਾਬ ਦੇ ਕਈ ਇਲਾਕਿਆਂ ਵਿੱਚ ਹੜ੍ਹ ਆਏ। ਕਈ ਦਿਨ ਤੱਕ ਖੇਤਾਂ ਤੇ ਘਰਾਂ ਵਿੱਚ ਪਾਣੀ ਰਿਹਾ। ਹੁਣ ਜਦੋਂ ਪਾਣੀ ਹੌਲੀ-ਹੌਲੀ ਸੁੱਕ ਰਿਹਾ ਹੈ ਤਾਂ ਲੱਗਦਾ ਹੈ ਜਿਵੇਂ ਖਤਰਾ ਮੁੱਕ ਗਿਆ, ਪਰ ਅਸਲ ਖਤਰਾ ਹੁਣ ਸ਼ੁਰੂ ਹੋ ਰਿਹਾ ਹੈ ਬਿਮਾਰੀਆਂ ਦਾ। ਖੇਤਾਂ ਵਿੱਚ ਪਾਣੀ ਖੜ੍ਹਾ ਰਹਿਣ ਨਾਲ ਮੱਛਰ ਬੇਹੱਦ ਵੱਧ ਗਏ ਹਨ, ਜਿਸ ਨਾਲ ਡੇਂਗੂ ਤੇ ਮਲੇਰੀਆ ਦਾ ਖਤਰਾ ਸਭ ਤੋਂ ਵੱਧ ਹੈ। ਦੂਜਾ ਖਤਰਾ ਹੈ ਗੰਦੇ ਪਾਣੀ ਤੋਂ, ਜਿਸ ਨਾਲ ਦਸਤ, ਟਾਈਫਾਈਡ ਤੇ ਹੈਜ਼ਾ ਫੈਲ ਸਕਦਾ ਹੈ। ਘਰਾਂ ਦੇ ਅੰਦਰ ਗਿੱਲੀਆਂ ਕੰਧਾਂ ਤੇ ਫਰਸ਼ਾਂ ਵਿੱਚ ਫੰਗਸ ਪੈਦਾ ਹੋ ਰਹੀ ਹੈ, ਜਿਸ ਨਾਲ ਖੰਘ, ਸਾਹ ਲੈਣ ਦੀਆਂ ਤਕਲੀਫਾਂ ਅਤੇ ਦਮਾ ਵੱਧ ਸਕਦਾ ਹੈ ਤੇ ਚਮੜੀ ਦੇ ਰੋਗ ਵੀ, ਜਿਵੇਂ ਖੁਜਲੀ, ਫੋੜੇ ਫਿੰਸੀ, ਐਲਰਜੀ ਬਹੁਤ ਲੋਕਾਂ ਨੂੰ ਹੋ ਸਕਦੀ ਹੈ। ਇਸ ਤੋਂ ਇਲਾਵਾ ਜਿੱਥੇ ਪਾਣੀ ਸੁੱਕਦਾ ਹੈ, ਉੱਥੇ ਸੱਪ, ਚੂਹੇ ਤੇ ਹੋਰ ਕੀੜੇ ਮਕੌੜੇ ਵੀ ਘਰਾਂ ਵਿੱਚ ਆ ਜਾਂਦੇ ਹਨ। ਹੁਣ ਕੀ ਕਰਨਾ ਹੈ? ਹੁਣ ਸਾਨੂੰ ਹੁਸ਼ਿਆਰ ਰਹਿਣਾ ਪਏਗਾ। ਘਰਾਂ ਪਿੰਡਾਂ ਨੂੰ ਸਾਫ਼ ਰੱਖਣਾ ਪਏਗਾ। ਪੀਣ ਵਾਲਾ ਪਾਣੀ ਸਿਰਫ ਉਬਲਿਆ ਜਾਂ ਫਿਲਟਰ ਕੀਤਾ ਹੀ ਵਰਤੋ। ਘਰਾਂ ਨੂੰ ਸੁੱਕਾ ਰੱਖੋ। ਦਰਵਾਜ਼ੇ, ਖਿੜਕੀਆਂ ਖੋਲ੍ਹ ਕੇ ਧੁੱਪ ਤੇ ਹਵਾ ਅੰਦਰ ਆਉਣ ਦਿਓ। ਸਫਾਈ ਕਰੋ, ਬਲੀਚਿੰਗ ਪਾਊਡਰ ਤੇ ਚੂਨਾ ਛਿੜਕੋ ਤਾਂ ਕਿ ਕੀਟਾਣੂ ਮਰ ਸਕਣ। ਮੱਛਰ ਰੋਕੋ, ਖੜ੍ਹਾ ਪਾਣੀ ਕਦੇ ਨਾ ਛੱਡੋ, ਮੱਛਰਦਾਨੀ ਵਰਤੋ। ਖਾਣ ਪੀਣ ਦੀਆਂ ਚੀਜ਼ਾਂ ਢੱਕ ਕੇ ਰੱਖੋ, ਖੁੱਲ੍ਹੀਆਂ ਨਾ ਛੱਡੋ। ਜੇ ਕਿਸੇ ਨੂੰ ਦਸਤ, ਬੁਖਾਰ ਜਾਂ ਲੰਮੀ ਖੰਘ ਰਹੇ ਤਾਂ ਤੁਰੰਤ ਡਾਕਟਰ ਕੋਲ ਜਾਓ। ਦੋਸਤੋ, ਹੜ੍ਹ ਸਿਰਫ ਪਾਣੀ ਨਾਲ ਹੀ ਨੁਕਸਾਨ ਨਹੀਂ ਕਰਦੇ, ਇਸ ਤੋਂ ਬਾਅਦ ਆਉਣ ਵਾਲੀਆਂ ਬਿਮਾਰੀਆਂ ਵੀ ਵੱਧ ਖਤਰਨਾਕ ਹੋ ਸਕਦੀਆਂ ਹਨ। ਇਸ ਲਈ ਸਾਵਧਾਨ ਰਹੋ, ਆਪਣੀ ਤੇ ਆਪਣੇ ਪਰਿਵਾਰ ਦੀ ਦੇਖਭਾਲ ਕਰੋ। ਇਹ ਜਾਣਕਾਰੀ ਆਪਣੇ ਸਾਰੇ ਪਿੰਡ ਦੇ ਲੋਕਾਂ ਨੂੰ ਭੇਜੋ ਤਾਂ ਜੋ ਉਹ ਸਾਵਧਾਨ ਰਹਿ ਸਕਣ। ਜੇ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।